ਆਸਾ ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਤੁਝੈ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਾਮਈਆ ਧਨ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਛਿਆਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਰਵਿਦਾਸ ਜੀਓ ਕਾ ਚੌਥਾ ਬਚਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਕਹਾ ਭਇਓ ਜੋ ਤਨ ਭਇਓ ਛਿਨ ਛਿਨ। ਕਹਾ ਭਇਓ ਅਰਥਾਤ ਕਿ ਕੀ ਹੋਇਆ ਜੇਕਰ ਜੋ ਤਨ ਭਇਓ ਛਿਨ ਛਿਨ, ਜੇਕਰ ਮੇਰਾ ਤਨ, ਮੇਰਾ ਬਦਨ, ਮੇਰਾ ਸਰੀਰ, ਮੇਰੀ ਦੇਹੀ ਛਿਨ ਛਿਨ ਵੀ ਹੋ ਜਾਵੇ, ਅਰਥਾਤ ਟੋਟੇ ਟੋਟੇ ਵੀ ਹੋ ਜਾਵੇ, ਡੱਕਰੇ ਡੱਕਰੇ ਵੀ ਹੋ ਜਾਵੇ, ਤਾਂ ਮਹਾਰਾਜ ਕਹਿੰਦੇ ਫੇਰ ਵੀ ਕੀ ਹੋਇਆ ਭਲਾ। ਕਹਿਣ ਤੋਂ ਭਾਵ ਕਿ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ। ਮਹਾਰਾਜ ਕਹਿੰਦੇ ਬਸ ਇੱਕੋ ਗੱਲ ਦਾ ਹੀ ਡਰ ਹੈ, ਕਹਿੰਦੇ ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਔਰ ਭਗਤ ਰਵਿਦਾਸ ਜੀ ਕਿਰਪਾ ਕਰਦੇ ਨੇ, ਮੈਂ ਤੇਰਾ ਜਨ, ਹੇ ਅਕਾਲ ਪੁਰਖ ਵਾਹਿਗੁਰੂ ਜੀ ਤੇਰਾ ਦਾਸ, ਕੇਵਲ ਤਾਂ ਹੀ ਡਰਦਾ ਜੇਕਰ ਮੇਰੇ ਹਿਰਦੇ ਦੇ ਵਿੱਚੋਂ ਤੁਹਾਡੇ ਚਰਨਾਂ ਦਾ ਪ੍ਰੇਮ ਜਾਂਦਾ ਰਹੇ, ਫਿਰ ਮੈਂ ਜ਼ਰੂਰ ਡਰਦਾ। ਸਰੀਰ ਦਾ ਵਿਨਾਸ਼ ਹੋ ਜਾਵੇ, ਟੋਟੇ ਟੋਟੇ ਡੱਕਰੇ ਡੱਕਰੇ ਹੋ ਜਾਵੇ, ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ, ਪਰ ਤੇਰਾ ਪ੍ਰੇਮ ਮੇਰੇ ਹਿਰਦੇ 'ਚੋਂ ਖਤਮ ਹੋ ਜਾਵੇ, ਮੈਨੂੰ ਬਹੁਤ ਡਰ ਹੈ ਮਹਾਰਾਜ ਜੀ। ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਤੁਝਾ ਚਰਨ ਅਰਬਿੰਦ ਭਵਨ ਮਨ, ਪਾਨ ਕਰਤ ਪਾਇਓ ਪਾਇਓ ਰਾਮਈਆ ਧਨ। ਰਹਾਉ। ਤੁਝਾ ਚਰਨ ਅਰਬਿੰਦ ਭਵਨ ਮਨ। ਅਰਬਿੰਦ ਕਹਿੰਦੇ ਨੇ ਕਮਲ ਦੇ ਫੁੱਲਾਂ ਨੂੰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਤੁਹਾਡੇ ਚਰਨ ਅਰਬਿੰਦ ਨੇ ਨਾ, ਭਾਵ ਕਮਲ ਦੇ ਫੁੱਲਾਂ ਵਰਗੇ ਚਰਨ ਨੇ ਜਾਂ ਚਰਨ ਕਵਲ ਨੇ ਜਿਹੜੇ ਤੁਹਾਡੇ, ਉਹ ਤੇ ਮਹਾਰਾਜ ਕਹਿੰਦੇ ਭਵਨ ਮਨ ਅਰਥਾਤ ਕਿ ਸਾਡੇ ਮਨ ਰੂਪੀ ਭੌਰੇ ਦੇ ਲਈ ਮਾਨੋ ਭਵਨ ਨੇ, ਰਹਿਣ ਦੇ ਲਈ ਘਰ ਨੇ ਪਾਤਸ਼ਾਹ। ਸਾਡੇ ਮਨ ਦਾ ਭੌਰਾ ਤੁਹਾਡੇ ਚਰਨ ਕਮਲਾਂ ਦੇ ਵਿੱਚ ਰਹਿਣਾ ਕਰਦਾ ਪਾਤਸ਼ਾਹ ਜੀ, ਤੁਹਾਡਾ ਨਾਮ ਰਸ ਪੀਂਦਾ ਕਮਲ ਦੇ ਫੁੱਲਾਂ ਦੇ ਵਰਗੇ ਚਰਨਾਂ ਦੇ ਵਿੱਚੋਂ। ਮਹਾਰਾਜ ਕਹਿੰਦੇ ਪਾਨ ਕਰਤ ਪਾਇਓ ਪਾਇਓ ਰਾਮਈਆ ਧਨ ਰਹਾਉ। ਪਾਨ ਕਰਤ ਪਾਇਓ, ਤੁਹਾਡੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਦੇ ਵਿੱਚੋਂ ਨਾ ਮੇਰਾ ਮਨ ਰੂਪੀ ਭੌਰਾ ਨਾਮ ਰਸ ਨੂੰ ਪਾਨ ਕਰਦਿਆਂ ਕਰਦਿਆਂ, ਨਾਮ ਰਸ ਨੂੰ ਪੀਂਦਿਆਂ ਪੀਂਦਿਆਂ ਪਾਇਓ ਰਾਮਈਆ ਧਨ। ਹੇ ਰਾਮਈਆ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਨੂੰ ਹੀ ਧਨ ਦੇ ਰੂਪ ਦੇ ਵਿੱਚ ਪਾਉਣਾ ਕੀਤਾ, ਤੁਹਾਡੇ ਨਾਮ ਰਸ ਨੂੰ ਛਕਦਿਆਂ ਛਕਦਿਆਂ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੰਪਤ ਬਿਪਤ ਪਟਲ ਮਾਇਆ ਧਨ, ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਸੰਪਤ ਬਿਪਤ ਕਹਿਣ ਤੋਂ ਭਾਵ ਹੈ ਕਿ ਜਿਹੜਾ ਧਨ ਦੌਲਤ ਹੈ, ਸੰਪਤੀ ਹੈ, ਜਗੀਰ ਹੈ, ਜਾਇਦਾਦ ਹੈ ਜਿਹੜੀ, ਜਿਹਨੂੰ ਸਾਰੇ ਲੋਕ ਤਰਸਦੇ ਫਿਰਦੇ ਨੇ, ਲੋੜਦੇ ਫਿਰਦੇ ਨੇ, ਮਹਾਰਾਜ ਕਹਿੰਦੇ ਇਹ ਤੇ ਅਸਲ ਦੇ ਵਿੱਚ ਬਿਪਤਾ ਹੈ ਭਾਈ, ਮੁਸੀਬਤ ਹੈ। ਸੰਪਤ ਬਿਪਤ, ਮਹਾਰਾਜ ਕਹਿੰਦੇ ਪਟਲ ਮਾਇਆ ਧਨ, ਤੇ ਜਿਹੜਾ ਮਾਇਆਵੀ ਧਨ ਹੈ ਨਾ, ਮਾਇਆ ਰੂਪੀ ਧਨ ਹੈ, ਝੂਠਾ ਧਨ, ਝੂਠੀ ਦੌਲਤ ਹੈ ਜਿਹੜੀ, ਇਹ ਪਟਲ ਅਰਥਾਤ ਮੱਤ ਤੇ ਪੜਦਾ ਹੈ। ਮਹਾਰਾਜ ਕਹਿੰਦੇ ਜਾਂ ਫਿਰ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਇੱਕ ਪੜਦਾ ਭਾਈ। ਇਹ ਸਾਰੇ ਮਾਇਆ ਦੇ ਪੜਦੇ ਨੇ, ਜਿੰਨੀ ਧਨ ਦੌਲਤ ਹੈ, ਸੰਪਤੀ ਹੈ, ਬਿਪਤਾ ਹੀ ਹੈ। ਪਾਤਸ਼ਾਹ ਕਹਿੰਦੇ ਸੰਪਤ ਬਿਪਤ ਪਟਲ ਮਾਇਆ ਧਨ, ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਮੈਂ ਰਵਿਦਾਸ ਤੇਰਾ ਜਨ ਇਹਨਾਂ ਚੀਜ਼ਾਂ ਦੇ ਵਿੱਚ ਮਗਨ ਨਹੀਂ ਹੁੰਦਾ। ਮਹਾਰਾਜ ਜਿਹੜੀ ਸੰਪਤੀ ਹੈ ਨਾ, ਧਨ ਦੌਲਤ ਹੈ, ਜਿਹੜੀ ਮਾਇਆ ਹੈ, ਝੂਠਾ ਧਨ ਹੈ ਜਿਹੜਾ, ਆ ਪੜਦੇ ਨੇ ਜਿਹੜੇ ਮਹਾਰਾਜ, ਇਹਨਾਂ ਦੇ ਵਿੱਚ ਮੈਂ ਮਗਨ ਨਹੀਂ ਹੁੰਦਾ, ਮੈਂ ਲੀਨ ਨਹੀਂ ਹੁੰਦਾ, ਇਹਨਾਂ ਦੇ ਵਿੱਚ ਖੁੱਭਦਾ ਨਹੀਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹਿ ਰਵਿਦਾਸ ਛੂਟਬੋ ਕਵਨ ਗੁਣ। ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰਾ ਜਨ ਅਥਵਾ ਤੇਰਾ ਦਾਸ, ਤੇਰਾ ਸੇਵਕ, ਤੇਰਾ ਚਾਕਰ। ਪ੍ਰੇਮ ਕੀ ਜੇਵਰੀ ਬਾਧਿਓ ਅਰਥਾਤ ਕਿ ਤੇਰੇ ਪ੍ਰੇਮ ਦੀ ਜੰਜੀਰ ਦੇ ਵਿੱਚ ਬੱਧ ਚੁੱਕਾ ਹਾਂ। ਕਹਿ ਰਵਿਦਾਸ ਛੂਟਬੋ ਕਵਨ ਗੁਣ, ਤੇ ਕਹਿਣਾ ਕਰਦੇ ਨੇ ਰਵਿਦਾਸ ਜੀ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਤੇਰੇ ਪ੍ਰੇਮ ਦੀ ਜੰਜੀਰ ਦੇ ਵਿੱਚੋਂ ਛੁੱਟਣ ਦਾ ਭਲਾ ਕੀ ਗੁਣ ਅਥਵਾ ਕੀ ਲਾਭ ਜਾਂ ਕੀ ਫਾਇਦਾ ਮੈਨੂੰ। ਜਾਂ ਫਿਰ ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰੇ ਜਨ ਅਥਵਾ ਤੇਰੇ ਦਾਸ ਜਾਂ ਤੇਰੇ ਸੇਵਕ ਨੇ, ਤੇਰੇ ਚਾਕਰ ਨੇ ਤੈਨੂੰ ਆਪਣੇ ਪ੍ਰੇਮ ਦੀ ਜੰਜੀਰ ਦੇ ਵਿੱਚ ਬੰਨ੍ਹ ਲਿਆ, ਜਕੜ ਲਿਆ।
ਕਹਿੰਦੇ ਕਹਿ ਰਵਿਦਾਸ ਛੂਟਬੋ ਕਵਨ ਗੁਣ, ਤੇ ਕਹਿਣਾ ਕਰਦੇ ਨੇ ਰਵਿਦਾਸ ਜੀ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਤੂੰ ਕਿਹੜੇ ਗੁਣ ਕਰਕੇ, ਕਿਹੜੀ ਜੁਗਤੀ ਕਰਕੇ ਮੇਰੇ ਪ੍ਰੇਮ ਦੇ ਬੰਧਨਾਂ ਚੋਂ ਛੁੱਟ ਸਕਦਾ, ਭਾਵ ਕਿ ਛੁੱਟ ਹੀ ਨਹੀਂ ਸਕਦਾ। ਜਿਵੇਂ ਨਾਮਦੇਵ ਜੀ ਦਾ ਬਚਨ ਹੈ ਨਾ, ਕਹਿੰਦੇ ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਅਕਾਲ ਪੁਰਖ ਵਾਹਿਗੁਰੂ ਦੇ ਮੂੰਹੋਂ ਅਖਵਾਇਆ ਕਿ ਮੇਰੀ ਬੱਧੀ ਨੂੰ ਮੇਰੇ ਭਗਤ ਛਡਵਾ ਸਕਦੇ ਨੇ, ਪਰ ਭਗਤਾਂ ਦੀ ਬੱਧੀ ਨੂੰ ਮੈਂ ਨਹੀਂ ਛਡਵਾ ਸਕਦਾ। ਔਰ ਮਹਾਰਾਜ ਕਹਿੰਦੇ ਨੇ ਏਕ ਸਮੈ ਮੋਕੋ ਗਹਿ ਬਾਂਧੇ ਤਉ ਫੁਨ ਮੋ ਪੈ ਜਵਾਬ ਨਾ ਹੋਏ। ਇੱਕ ਇਹੋ ਜਿਹਾ ਸਮਾਂ ਬਣ ਜਾਵੇ ਕਿ ਮੇਰੇ ਭਗਤ ਫੜ ਕੇ ਮੈਨੂੰ ਬੰਨ੍ਹ ਲੈਣ, ਪ੍ਰੇਮ ਦੇ ਬੰਧਨਾਂ 'ਚ ਜਕੜ ਲੈਣ, ਤੇ ਜਵਾਬ ਮੇਰੇ ਕੋਲ ਵੀ ਕੋਈ ਨਹੀਂ, ਪਰਮੇਸ਼ਰ ਜੀ ਕਹਿੰਦੇ ਨੇ। ਸੋ ਉਹੀ ਇੱਥੇ ਵਿਚਾਰ ਪੇਸ਼ ਕਰ ਰਹੇ ਨੇ ਭਗਤ ਰਵਿਦਾਸ ਜੀ। ਕਹਿੰਦੇ ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਅਸੀਂ ਤੇਰੇ ਜਨਾਂ ਨੇ ਤੈਨੂੰ ਪ੍ਰੇਮ ਦੀ ਜੰਜੀਰ ਦੇ ਵਿੱਚ ਜਕੜ ਲਿਆ, ਬੰਨ੍ਹ ਲਿਆ। ਕਹਿ ਰਵਿਦਾਸ ਛੂਟ ਬਹੁ ਕਵਨ ਗੁਣ, ਕਹਿਣਾ ਕਰਦੇ ਨੇ ਰਵਿਦਾਸ ਜੀ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਕਿਹੜੀ ਜੁਗਤੀ ਦੇ ਨਾਲ ਤੁਸੀਂ ਸਾਡੇ ਪ੍ਰੇਮ ਦੇ ਬੰਧਨਾਂ ਚੋਂ ਛੁੱਟ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।